ਸਵਾਗਤ ਹੈ ਜੀ। ਅੱਜ ਆਪਾਂ ਨਾ ਭਾਰਤ ਸਰਕਾਰ ਦੀ ਇੱਕ ਬਹੁਤ ਮਸ਼ਹੂਰ ਸਿਹਤ ਯੋਜਨਾ ਆਯੁਸ਼ਮਾਨ ਭਾਰਤ ਯੋਜਨਾ, P M J Y B ਕਹਿੰਦੇ ਨੇ ਇਹਨੂੰ, ਇਹਦੇ ਬਾਰੇ ਥੋੜੀ ਗਹਿਰਾਈ ਨਾਲ ਗੱਲ ਕਰਾਂਗੇ।
ਹਾਂਜੀ।
ਸਾਡੇ ਕੋਲ ਕੁਝ ਜਾਣਕਾਰੀ ਹੈ, ਖਾਸ ਤੌਰ ਤੇ ਆਯੁਸ਼ਮਾਨ ਭਾਰਤ ਯੋਜਨਾ ਪੰਜ ਲੱਖ ਤੱਕ ਮੁਫਤ ਇਲਾਜ ਵਾਲੇ ਵੇਰਵਿਆਂ ਤੇ। ਤੇ ਆਪਣਾ ਮਕਸਦ ਹੈ ਮਤਲਬ ਇਹ ਸਮਝਣਾ ਕਿ ਇਹ ਚਲਦੀ ਕਿਵੇਂ ਹੈ, ਫਾਇਦੇ ਕੀ ਨੇ।
ਬਿਲਕੁਲ।
ਤਾਂ ਪਹਿਲੀ ਗੱਲ ਤਾਂ ਇਹੀ, ਜਿਹੜਾ ਸਭ ਤੋਂ ਵੱਡਾ ਦਾਅਵਾ ਹੈ ਕਿ ਯੋਗ ਪਰਿਵਾਰਾਂ ਨੂੰ ਹਰ ਸਾਲ ਪੰਜ ਲੱਖ ਤੱਕ ਦਾ ਮੁਫਤ ਇਲਾਜ ਹਸਪਤਾਲ ਦਾ।
ਹਾਂਜੀ, ਪੰਜ ਲੱਖ ਸਾਲਾਨਾ ਪ੍ਰਤੀ ਪਰਿਵਾਰ, ਇਹ ਇੱਕ ਕਾਫੀ ਵੱਡੀ ਰਕਮ ਹੈ, ਖਾਸ ਕਰਕੇ ਗੰਭੀਰ ਬਿਮਾਰੀਆਂ ਲਈ।
ਬਹੁਤ ਵੱਡੀ ਰਕਮ ਹੈ।
ਤੇ ਇਹਦੇ ਵਿੱਚ ਨਾ ਇੱਕ ਹੋਰ ਦਿਲਚਸਪ ਗੱਲ ਹੈ ਕਿ ਇਹ ਸਿਰਫ ਸਰਕਾਰੀ ਹਸਪਤਾਲਾਂ ਤੱਕ ਹੀ ਨਹੀਂ ਗੱਲ।
ਅੱਛਾ।
ਹਾਂ, ਜਿਹੜੇ ਲਾਭਪਾਤਰੀ ਨੇ ਉਹ ਇਸ ਯੋਜਨਾ ਦੇ ਅੰਦਰ ਜਿਹੜੇ ਸੂਚੀਬੱਧ ਪ੍ਰਾਈਵੇਟ ਹਸਪਤਾਲ ਨੇ, ਉੱਥੇ ਵੀ ਆਪਣਾ ਇਲਾਜ ਕਰਵਾ ਸਕਦੇ ਨੇ।
ਅੱਛਾ, ਪ੍ਰਾਈਵੇਟ ਹਸਪਤਾਲ ਵੀ ਸ਼ਾਮਿਲ ਨੇ। ਇਹ ਤਾਂ ਬਹੁਤ ਵੱਡੀ ਸਹੂਲਤ ਹੋ ਗਈ। ਫਿਰ ਤਾਂ ਚੋਣ ਵੱਧ ਜਾਂਦੀ ਹੈ।
ਬਿਲਕੁਲ, ਚੋਣ ਦਾ ਵਿਕਲਪ ਮਿਲ ਜਾਂਦਾ ਹੈ। ਕਈ ਵਾਰ ਬਿਹਤਰ ਸਹੂਲਤਾਂ ਜਾਂ ਨੇੜੇ ਦੇ ਹਸਪਤਾਲ ਦੀ ਸਹੂਲਤ ਮਿਲ ਜਾਂਦੀ ਹੈ।
ਹਾਂ, ਇਹ ਤਾਂ ਹੈ। ਤੇ ਫਿਰ ਇਹ ਜਿਹੜੀ ਕੈਸ਼ਲੈਸ ਤੇ ਪੇਪਰਲੈਸ ਵਾਲੀ ਗੱਲ ਹੈ, ਇਹਦਾ ਅਸਲ 'ਚ ਕੀ ਮਤਲਬ ਹੈ ਮਰੀਜ਼ ਲਈ?
ਹਾਂਜੀ।
ਮਤਲਬ ਜੇਬ 'ਚ ਕੁਝ ਨਹੀਂ ਦੇਣਾ ਪੈਂਦਾ, ਬਸ ਕਾਰਡ ਦਿਖਾਓ ਤੇ ਕੰਮ ਹੋ ਗਿਆ।
ਹਾਂ, ਮੋਟੇ ਤੌਰ ਤੇ ਇਹੀ ਮਤਲਬ ਹੈ। ਕੈਸ਼ਲੈਸ ਮਤਲਬ ਜਦੋਂ ਤੁਸੀਂ ਹਸਪਤਾਲ ਜਾਂਦੇ ਹੋ, ਦਾਖਲ ਹੁੰਦੇ ਹੋ ਤੇ ਇਲਾਜ ਕਰਵਾਉਂਦੇ ਹੋ, ਤਾਂ ਜਿਹੜੇ ਖਰਚੇ ਸਕੀਮ ਦੇ ਦਾਇਰੇ ਵਿੱਚ ਆਉਂਦੇ ਨੇ, ਉਹਨਾਂ ਦਾ ਭੁਗਤਾਨ ਸਿੱਧਾ ਸਰਕਾਰ ਜਾਂ ਬੀਮਾ ਕੰਪਨੀ ਹਸਪਤਾਲ ਨੂੰ ਕਰ ਦਿੰਦੀ ਹੈ।
ਹਾਂਜੀ।
ਤੁਹਾਨੂੰ ਮੌਕੇ ਤੇ ਪੈਸੇ ਨਹੀਂ ਦੇਣੇ ਪੈਂਦੇ।
ਕੋਈ ਪੈਸਾ ਨਹੀਂ? ਵਾਹ!
ਬਸ ਆਯੁਸ਼ਮਾਨ ਕਾਰਡ ਚਾਹੀਦਾ ਹੁੰਦਾ ਹੈ।
ਤੇ ਇਹ ਵੀ ਸੁਣਿਆ ਕਿ ਇਸ ਵਿੱਚ ਤੇਰਾਂ ਸੌ ਤੋਂ ਵੱਧ ਬਿਮਾਰੀਆਂ ਕਵਰ ਹੁੰਦੀਆਂ ਨੇ। ਇਹ ਤਾਂ ਬਹੁਤ ਜ਼ਿਆਦਾ ਨੇ।
ਹਾਂਜੀ, ਤੇਰਾਂ ਸੌ ਤੋਂ ਵੀ ਵੱਧ। ਇਸ ਵਿੱਚ ਨਾ ਬਹੁਤ ਸਾਰੀਆਂ ਗੰਭੀਰ ਬਿਮਾਰੀਆਂ ਤੇ ਪ੍ਰਕਿਰਿਆਵਾਂ ਸ਼ਾਮਿਲ ਨੇ, ਜਿਵੇਂ ਅ, ਦਿਲ ਦੀ ਸਰਜਰੀ ਹੋ ਗਈ, ਕੈਂਸਰ ਦਾ ਇਲਾਜ, ਕੀਮੋਥੈਰੇਪੀ, ਰੇਡੀਓਥੈਰੇਪੀ, ਗੋਡਿਆਂ ਦੀ ਸਰਜਰੀ।
ਹਾਂ। ਅੱਛਾ।
ਇੱਥੋਂ ਤੱਕ ਕਿ ਦਮਾ, ਸ਼ੂਗਰ, ਡਾਇਲਿਸਿਸ ਵਰਗੀਆਂ ਪੁਰਾਣੀਆਂ ਬਿਮਾਰੀਆਂ ਦਾ ਜੇ ਹਸਪਤਾਲ 'ਚ ਦਾਖਲ ਹੋਣਾ ਪਵੇ, ਉਹ ਵੀ ਸ਼ਾਮਿਲ ਹੈ।
ਮਤਲਬ ਕਾਫੀ ਕੁਝ ਕਵਰ ਹੋ ਜਾਂਦਾ ਹੈ।
ਹਾਂ, ਕਾਫੀ ਕੁਝ। ਤੇ ਸਿਰਫ ਸਰਜਰੀ ਹੀ ਨਹੀਂ, ਇਲਾਜ ਦੌਰਾਨ ਜਿਹੜੀਆਂ ਦਵਾਈਆਂ ਲੱਗਦੀਆਂ ਨੇ, ਟੈਸਟ ਹੁੰਦੇ ਨੇ, ਉਹ ਸਾਰਾ ਖਰਚਾ ਵੀ ਇਸੇ ਪੰਜ ਲੱਖ ਦੀ ਸੀਮਾ ਦੇ ਅੰਦਰ ਕਵਰ ਹੁੰਦਾ ਹੈ।
ਹਾਂਜੀ।
ਕਈ ਵਾਰ ਤਾਂ ਰੀਹੈਬਿਲਿਟੇਸ਼ਨ ਯਾਨੀ ਬਾਅਦ ਦੀ ਦੇਖਭਾਲ ਦੇ ਖਰਚੇ ਵੀ ਸ਼ਾਮਿਲ ਹੁੰਦੇ ਨੇ।
ਇੱਕ ਹੋਰ ਗੱਲ ਜਿਹੜੀ ਬਹੁਤ ਵਧੀਆ ਲੱਗੀ, ਉਹ ਹੈ ਪੋਰਟੇਬਿਲਿਟੀ। ਮਤਲਬ ਇਹ ਕਾਰਡ ਪੂਰੇ ਦੇਸ਼ ਵਿੱਚ ਕਿਤੇ ਵੀ ਚੱਲ ਜਾਂਦਾ ਹੈ।
ਬਿਲਕੁਲ ਸਹੀ।
ਜਿਵੇਂ ਕੋਈ ਪੰਜਾਬ ਦਾ ਰਹਿਣ ਵਾਲਾ ਹੈ, ਪਰ ਕੰਮ ਲਈ ਮੰਨ ਲਓ ਬੈਂਗਲੌਰ ਗਿਆ ਹੋਇਆ ਹੈ ਤੇ ਉੱਥੇ ਬਿਮਾਰ ਹੋ ਗਿਆ, ਤਾਂ ਉੱਥੋਂ ਦੇ ਲਿਸਟ ਵਾਲੇ ਹਸਪਤਾਲ 'ਚ ਇਲਾਜ ਕਰਵਾ ਸਕਦਾ ਹੈ।
ਹਾਂਜੀ। ਹਾਂਜੀ, ਬਿਲਕੁਲ ਕਰਵਾ ਸਕਦਾ ਹੈ। ਜੇ ਉਹ ਹਸਪਤਾਲ P M J A Y ਨਾਲ ਸੂਚੀਬੱਧ ਹੈ, ਤਾਂ ਉਹ ਉੱਥੇ ਆਪਣਾ ਆਯੁਸ਼ਮਾਨ ਕਾਰਡ ਵਰਤ ਸਕਦਾ ਹੈ। ਇਹ ਖਾਸ ਕਰਕੇ ਉਹਨਾਂ ਲੋਕਾਂ ਲਈ ਬਹੁਤ ਵੱਡੀ ਸਹੂਲਤ ਹੈ ਜਿਹੜੇ ਕੰਮ ਲਈ ਦੂਜੇ ਰਾਜਾਂ ਵਿੱਚ ਜਾਂਦੇ ਨੇ।
ਹਾਂ, ਪ੍ਰਵਾਸੀ ਮਜ਼ਦੂਰਾਂ ਲਈ ਤਾਂ ਇਹ ਬਹੁਤ ਹੀ ਜ਼ਰੂਰੀ ਚੀਜ਼ ਹੋਵੇਗੀ।
ਬਿਲਕੁਲ, ਇਸ ਨਾਲ ਸਿਹਤ ਸੇਵਾਵਾਂ ਦੀ ਪਹੁੰਚ ਕਿਸੇ ਇੱਕ ਥਾਂ ਤੱਕ ਸੀਮਿਤ ਨਹੀਂ ਰਹਿੰਦੀ।
ਸਹੀ ਗੱਲ ਹੈ।
ਪਰ ਹੁਣ ਸਵਾਲ ਇਹ ਆਉਂਦਾ ਹੈ ਕਿ ਇੰਨੀ ਵਧੀਆ ਸਕੀਮ ਦਾ ਫਾਇਦਾ ਲੈ ਕੌਣ ਸਕਦਾ ਹੈ? ਮਤਲਬ ਹਰ ਕੋਈ ਤਾਂ ਨਹੀਂ ਲੈ ਸਕਦਾ ਹੋਣਾ।
ਨਹੀਂ, ਹਰ ਕੋਈ ਨਹੀਂ। ਇਹਦੀ ਯੋਗਤਾ ਨਾ ਮੁੱਖ ਤੌਰ ਤੇ ਦੋ ਹਜ਼ਾਰ ਗਿਆਰਾਂ ਦੀ ਜਿਹੜੀ ਸਮਾਜਿਕ, ਆਰਥਿਕ ਤੇ ਜਾਤੀ ਜਨਗਣਨਾ ਹੋਈ ਸੀ, S E C ਦੋ ਹਜ਼ਾਰ ਗਿਆਰਾਂ, ਉਹਦੇ ਅੰਕੜਿਆਂ ਦੇ ਆਧਾਰ ਤੇ ਤੈਅ ਕੀਤੀ ਗਈ ਹੈ।
ਅੱਛਾ, ਦੋ ਹਜ਼ਾਰ ਗਿਆਰਾਂ ਵਾਲੀ ਸੈਂਸਸ।
ਹਾਂਜੀ, ਮੋਟੇ ਤੌਰ ਤੇ ਪੇਂਡੂ ਖੇਤਰਾਂ ਵਿੱਚ ਕੁਝ।